ਦਲਜੀਤ ਸਿੰਘ ਜੀ, ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਰਸ਼ੀਆ ਦੇ ਰਾਸ਼ਟਰਪਤੀ ਵਲਾਦੀਮੀਰ ਪੂਤਿਨ ਦੇ ਉੱਤੇ ਇੱਕ ਸਖਤ ਬਿਆਨ ਦਿੱਤਾ ਗਿਆ। ਟਰੰਪ ਵੱਲੋਂ ਪੂਤਿਨ ਨੂੰ ਪਾਗਲ ਤਾਂ ਕਹਿ ਦਿੱਤਾ ਗਿਆ। ਇਸ ਬਿਆਨ ਦੇ ਪਿੱਛੇ ਦਾ ਜੋ ਕਾਰਨ ਹੈ ਉਹ ਇਹ ਹੈ ਕਿ ਇੱਕ ਪਾਸੇ ਯੂਕਰੇਨ ਅਤੇ ਰਸ਼ੀਆ ਦੇ ਵਿਚਕਾਰ ਜੰਗਬੰਦੀ ਦੀ ਗੱਲਬਾਤ ਚੱਲਦੀ ਪਈ ਹੈ ਕਿ ਜੰਗ ਜਲਦੀ ਰੁਕ ਜਾਵੇਗੀ, ਉਸੇ ਦੌਰਾਨ ਟਰੰਪ ਵੱਲੋਂ ਰਸ਼ੀਆ ਤੇ ਇਹ ਇਲਜ਼ਾਮ ਲਾਏ ਗਏ ਨੇ ਕਿ ਪੁਤਿਨ ਵੱਲੋਂ ਰਸ਼ੀਆ ਵੱਲੋਂ ਹਮਲਾ ਕੀਤਾ ਗਿਆ ਯੂਕਰੇਨ ਦੇ ਉੱਤੇ, ਅਤੇ ਉਹਨਾਂ ਨੇ ਕਿਹਾ ਕਿ ਇਸ ਨਾਲ ਕਈ ਮਾਸੂਮ ਬੱਚਿਆਂ ਦੀ, ਲੋਕਾਂ ਦੀ ਜਾਨ ਜਾ ਰਹੀਆਂ ਨੇ, ਜਿਸ ਦੇ ਤਹਿਤ ਉਹਨਾਂ ਦਾ ਇਹ ਬਿਆਨ ਹੈ। ਕਿਵੇਂ ਦੇਖਦੇ ਹੋ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਵੱਲੋਂ ਪੁਤਿਨ ਦੇ ਉੱਤੇ ਅਜਿਹਾ ਬਿਆਨ ਦੇਣਾ?
ਦੇਖੋ, ਰਸ਼ੀਆ ਤੇ ਯੂਕਰੇਨ ਦੀ ਜੰਗ ਲੱਗਿਆਂ ਨੂੰ ਤਕਰੀਬਨ ਤਿੰਨ ਸਾਲ ਹੋ ਗਏ ਆ। ਲਗਾਤਾਰ ਜੰਗ ਜਾਰੀ ਹੈ, ਜਿਹਦੇ ਵਿੱਚ ਛੋਟੇ ਹਮਲੇ, ਵੱਡੇ ਹਮਲੇ ਲਗਾਤਾਰ ਹੁੰਦੇ ਆ ਰਹੇ ਨੇ। ਡੋਨਲਡ ਟਰੰਪ ਰਾਸ਼ਟਰਪਤੀ ਬਣਦੇ ਆ ਤੇ ਉਹਨਾਂ ਉਸ ਤੋਂ ਬਾਅਦ ਉਹਨਾਂ ਦੇ ਬਿਆਨ ਇਹ ਦੇਖੇ ਗਏ ਸੀ ਕਿ ਚਾਹੇ ਸ਼ਾਇਦ ਉਹ ਇਹ ਜਿਹੜੀ ਜੰਗ ਹੈ ਰੁਕਵਾਉਣਗੇ, ਤੇ ਇਸ ਤਰ੍ਹਾਂ ਦੇ ਕਦਮ ਵੀ ਉਹਨਾਂ ਵੱਲੋਂ ਪੁੱਟੇ ਗਏ। ਸਾਊਦੀ ਅਰਬ ਦੇ ਵਿੱਚ ਮੀਟਿੰਗਾਂ ਸੈੱਟ ਕੀਤੀਆਂ ਗਈਆਂ, ਜਿੱਥੇ ਉਹ ਰਸ਼ੀਅਨ ਅਧਿਕਾਰੀਆਂ ਦੇ ਨਾਲ ਮਿਲੇ। ਉਸ ਤੋਂ ਬਾਅਦ ਆ ਪਿਛਲੇ ਦੋ ਹਫ਼ਤਿਆਂ ਦੀ ਗੱਲ ਹੈ ਕਿ ਜਦੋਂ ਇੱਕ ਫਿਰ ਮੀਟਿੰਗ ਰੱਖੀ ਗਈ ਸੀ, ਪਰ ਪੁਤਿਨ ਉਹਦੇ ਵਿੱਚ ਪਹੁੰਚੇ ਨਹੀਂ, ਤੇ ਇਸ ਗੱਲੋਂ ਡੋਨਲਡ ਟਰੰਪ ਹੋਰਾਂ ਨੇ ਵੀ ਉਸ ਵਿੱਚ ਆਉਣ ਤੋਂ ਨਾ ਕਰ ਦਿੱਤੀ ਸੀ। ਸੋ ਮੀਟਿੰਗ ਜਿਹੜੀ ਹੈ ਉਹ ਰਫਾ ਦਫਾ ਹੋ ਗਈ। ਗੱਲਬਾਤ ਜੰਗਬੰਦੀ ਵਾਲੇ ਪਾਸੇ ਨੂੰ ਵੱਧਦੀ ਹੈ ਤੇ ਉਸ ਵੇਲੇ ਕੋਈ ਨਾ ਕੋਈ ਵੱਡੀ ਘਟਨਾ ਹੋ ਜਾਂਦੀ ਹੈ। ਸੋ ਹੋਇਆ ਕੀ ਹੈ, ਪਿਛਲੇ ਵੀਹ ਪੱਚੀ ਘੰਟਿਆਂ ਦੀ ਆਪਾਂ ਜੇ ਗੱਲ ਕਰੀਏ ਤਾਂ ਵਲਾਦੀਮੀਰ ਪੁਤਿਨ ਦੇ ਹੈਲੀਕਾਪਟਰ ਦੇ ਉੱਤੇ ਯੂਕਰੇਨੀਅਨ ਡਰੋਨਸ ਦੇ ਨਾਲ ਹਮਲਾ ਕੀਤਾ ਗਿਆ, ਯਾਨੀ ਕਿ ਹੈਲੀਕਾਪਟਰ ਉਡਾਉਣ ਦੀ ਜਿਹੜੀ ਹੈ ਉਹ ਇੱਕ ਤਰ੍ਹਾਂ ਦੀ ਕਹਿ ਲਈਏ ਕੋਸ਼ਿਸ਼ ਕੀਤੀ ਗਈ ਹੈ, ਪੁਤਿਨ ਦੀ ਜਾਨ ਲੈਣ ਦੀ ਕੋਸ਼ਿਸ਼। ਸੋ ਉਸ ਦੇ ਆਲੇ ਦੁਆਲੇ ਉਹਨਾਂ ਕੁਝ ਘੰਟਿਆਂ ਦੇ ਵਿੱਚ ਹੀ ਰਸ਼ੀਆ ਵੱਲੋਂ ਇੱਕ ਏਅਰ ਸਟ੍ਰਾਈਕ ਦੁਬਾਰਾ ਯੂਕਰੇਨ ਦੇ ਉੱਤੇ ਕੀਤੀ ਗਈ ਹੈ ਤੇ ਦੱਸਿਆ ਜਾ ਰਿਹਾ ਵੀ ਤਿੰਨ ਸਾਲਾਂ ਦੇ ਵਿੱਚ ਸਭ ਤੋਂ ਵੱਡਾ ਹਮਲਾ ਜਿਹੜਾ ਹੈਗਾ ਉਹ ਰਸ਼ੀਆ ਨੇ ਯੂਕਰੇਨ ਦੇ ਉੱਤੇ ਕੀਤਾ, ਜਿਹਦੇ ਵਿੱਚ ਸੈਂਕੜੇ ਲੋਕਾਂ ਦੀ ਮੌਤ ਹੋ ਗਈ ਹੈ। ਇਹ ਸਾਰੇ ਘਟਨਾਕ੍ਰਮ ਤੋਂ ਬਾਅਦ ਜਦੋਂ ਡੋਨਲਡ ਟਰੰਪ ਤੱਕ ਇਹ ਗੱਲਬਾਤ ਪਹੁੰਚਦੀ ਹੈ ਤੇ ਉਹਨਾਂ ਦਾ ਪ੍ਰਤੀਕਰਮ ਬੜਾ ਸਿੱਧਾ ਜਿਹਾ, ਜਿੱਦਾਂ ਉਹਨਾਂ ਦਾ ਲਹਿਜ਼ਾ ਹੈਗਾ ਨਾ, ਜੋ ਗੱਲ ਉਹਨਾਂ ਦੇ ਅੰਦਰ ਆਉਂਦੀ, ਦਿਲ ਦੇ ਵਿੱਚ ਆਉਂਦੀ ਹੈ ਤਾਂ ਉਸੇ ਵੇਲੇ ਬੋਲ ਦਿੰਦੇ ਨੇ। ਕਿਤੇ ਪੁਤਿਨ ਦੇ ਬਾਰੇ ਉਹਨਾਂ ਦੇ ਕੋਲ ਸਿੰਪਥੀ ਹੁੰਦੀ ਹੈ ਪੁਤਿਨ ਦੇ ਪੁਤਿਨ ਨੂੰ ਲੈ ਕੇ, ਤੇ ਉਹ ਕਹਿੰਦੇ ਨੇ ਵੀ ਤੁਸੀਂ ਇਹ ਇਹ ਜਿਹੜਾ ਹੈਗਾ ਵੀ ਜੰਗਬੰਦੀ ਰੋਕੋ, ਅਸੀਂ ਪੁਤਿਨ ਦੇ ਨਾਲ ਵੀ ਗੱਲ ਕਰਾਂਗੇ, ਰਸ਼ੀਆ ਨਾਲ ਇਦਾਂ ਗੱਲ ਹੋਏਗੀ, ਯੂਕਰੇਨ ਦੇ ਨਾਲ ਇਦਾਂ। ਸੋ ਹੁਣ ਤੱਕ ਤੁਸੀਂ ਇਦਾਂ ਦੀਆਂ ਸਟੇਟਮੈਂਟਾਂ ਜਿਹੜੀਆਂ ਨੇ ਡੋਨਲਡ ਟਰੰਪ ਦੀਆਂ ਦੇਖਦੇ ਆ ਰਹੇ ਹੋ। ਸੋ ਹੁਣ ਉਹਨਾਂ ਨੇ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਪੁਤਿਨ ਪਾਗਲ ਹੋ ਗਿਆ, ਉਹ ਬੇਕਸੂਰ ਲੋਕਾਂ ਦੀ ਜਾਨ ਲੈ ਰਿਹਾ। ਸੋ ਇਹ ਸਖਤ ਟਿੱਪਣੀ ਹੈ ਹੁਣ ਤੱਕ ਦੀ ਆਪਾਂ ਦੇਖੀਏ ਅਮਰੀਕਾ ਵੱਲੋਂ ਰਸ਼ੀਆ ਦੇ ਬਾਰੇ ਕੀਤੀ ਗਈ। ਬੇਸ਼ੱਕ ਯੂਕਰੇਨ ਦੀ ਹੈਲਪ ਲੰਬੇ ਸਮੇਂ ਤੋਂ ਕਰਦਾ ਆ ਰਿਹਾ, ਪਿਛਲੇ ਸਮੇਂ ਦੇ ਵਿੱਚ ਇੱਕ ਡੀਲ ਵੀ ਹੋਈ ਹੈ ਯੂਕਰੇਨ ਦੇ ਨਾਲ ਅਮਰੀਕਾ ਦੀ। ਸੋ ਉਸ ਤੋਂ ਬਾਅਦ ਇਹ ਗੱਲ ਤਾਂ ਪੱਕੀ ਹੋ ਗਈ ਸੀ ਕਿ ਅਮਰੀਕਾ ਹਥਿਆਰ ਵੀ ਤੇ ਪੈਸਾ ਵੀ ਪ੍ਰੋਵਾਈਡ ਕਰਵਾਉਂਦਾ ਰਹੇਗਾ ਲਗਾਤਾਰ ਯੂਕਰੇਨ ਨੂੰ, ਜਿਸ ਤੋਂ ਬਾਅਦ ਮੈਨੂੰ ਲੱਗਦਾ ਵੀ ਯੂਕਰੇਨ ਦੇ ਹੌਸਲੇ ਵੀ ਵਧੇ ਆ ਤੇ ਉਹਨਾਂ ਨੇ ਸ਼ਾਇਦ ਇਸੇ ਤਰੀਕੇ ਦੇ ਨਾਲ ਇਹ ਸੋਚਿਆ ਹੋਣਾ ਹੈ ਕਿ ਆਪਾਂ ਹੁਣ ਜੇ ਪੁਤਿਨ ਦਾ ਹੀ ਕੰਮ ਖਤਮ ਕਰ ਦਈਏ ਹੈਲੀਕਾਪਟਰ ਤੇ ਹਮਲਾ ਕਰਕੇ, ਤਾਂ ਇਹ ਸਾਰੀ ਜਿਹੜੀ ਹੈ ਲੜਾਈ ਦੀ ਜੜ੍ਹ ਖਤਮ ਹੋ ਜਾਏਗੀ। ਪਰ ਤੁਹਾਨੂੰ ਇਹ ਵੀ ਕਿਤੇ ਨਾ ਕਿਤੇ ਦੱਸ ਦਈਏ ਵੀ ਰਸ਼ੀਆ ਵੀ ਤਿੰਨ ਸਾਲਾਂ ਦੇ ਵਿੱਚ ਬਹੁਤ ਸਾਰੀਆਂ ਕੋਸ਼ਿਸ਼ਾਂ ਕਰ ਚੁੱਕਿਆ ਯੂਕਰੇਨ ਦੇ ਰਾਸ਼ਟਰਪਤੀ ਨੂੰ ਖਤਮ ਕਰਨ ਦੀਆਂ।
ਉਹਨਾਂ ਦਾ ਵੀ ਇਹੀ ਮੰਨਣਾ ਹੈ ਕਿ ਜੇ ਰਾਸ਼ਟਰਪਤੀ ਨੂੰ ਅਸੀਂ ਖਤਮ ਕਰ ਦਿੰਦੇ ਹਾਂ ਤੇ ਉੱਥੇ ਹੀ ਜੰਗ ਜਿਹੜੀ ਆ ਉਹ ਖਤਮ ਹੋ ਜਾਏਗੀ। ਸੋ ਦੋਨਾਂ ਦੇ ਨਿਸ਼ਾਨੇ ਇੱਕ ਦੂਜੇ ਦੇ ਉੱਤੇ ਹੈ। ਸੋ ਪੁਤੀਨ ਵੀ ਆਪਾਂ ਕਹੀਏ ਵੀ ਕੋਈ ਛੋਟੀ ਮੋਟੀ ਤਾਕਤ ਨਹੀਂ ਹੈ, ਬੜੀ ਵੱਡੀ ਪਾਵਰ ਹੈ ਰਸ਼ੀਆ। ਸੋ ਉਹਦਾ ਰਾਸ਼ਟਰਪਤੀ ਹੈ ਪੁਤੀਨ, ਉਹਨੂੰ ਖਤਮ ਕਰਨ ਦੀ ਕੋਸ਼ਿਸ਼ ਜਿਹੜੀ ਹੈਗੀ ਆ ਉਹ ਲਗਾਤਾਰ ਕੀਤੀ ਗਈ। ਸੋ ਹੁਣ ਜਿਹੜੀ ਗੱਲਬਾਤ ਹੈ ਕਿ ਇਹ ਜਿਹੜਾ ਵੱਡਾ ਹਮਲਾ ਯੂਕਰੇਨ ਦੇ ਉੱਤੇ ਹੋਇਆ, ਇਸ ਦੇ ਵਿੱਚ ਸੈਂਕੜੇ ਲੋਕਾਂ ਦੀ ਮੌਤ ਹੋ ਗਈ ਹੈ ਤੇ ਡੋਨਲਡ ਟਰੰਪ ਹੋਰਾਂ ਦਾ ਬਿਆਨ ਇਹਦੇ ਉੱਤੇ ਆ ਗਿਆ। ਹੁਣ ਇੱਥੋਂ ਇਹ ਹੁਣ ਸਪਸ਼ਟ ਹੋ ਜਾਂਦਾ ਹੈ ਕਿ ਅਮਰੀਕਾ ਅਤੇ ਯੂਕਰੇਨ ਰਸ਼ੀਆ ਦੇ ਵਾਲੇ ਪਾਸੇ ਨੂੰ ਸਖਤ ਹੋ ਕੇ ਕੰਮ ਕਰਨਗੇ। ਮਤਲਬ ਕਿ ਸਖਤੀ ਦੇ ਨਾਲ ਹੁਣ ਜਿਹੜਾ ਹੈਗਾ ਅਗਲਾ ਅਟੈਕ ਉਹ ਉਹ ਕੁਝ ਘੰਟਿਆਂ ਦੇ ਵਿੱਚ ਵੀ ਹੋ ਸਕਦਾ ਜਾਂ ਆਉਂਦੇ ਕੁਝ ਦਿਨਾਂ ਦੇ ਵਿੱਚ ਵੀ ਹੋ ਸਕਦਾ, ਪਰ ਕੁਝ ਸਖਤੀ ਦੇ ਨਾਲ ਵੱਡਾ ਸਟੈਪ ਲੈਣ ਜਾ ਰਹੇ ਨੇ, ਕਿਉਂਕਿ ਡੋਨਲਡ ਟਰੰਪ ਹੋਰਾਂ ਦਾ ਬਿਆਨ ਹੀ ਇਸ ਗੱਲ ਦੀ ਹਾਮੀ ਭਰਦਾ। ਹੁਣ ਇੱਥੇ ਇੱਕ ਸਵਾਲ ਹੋਰ ਪੈਦਾ ਹੋ ਜਾਂਦਾ ਕਿ ਯੂਕਰੇਨ ਦੇ ਵਿੱਚ ਬੇਕਸੂਰ ਮਰ ਰਹੇ ਲੋਕਾਂ ਦਾ ਤਰਸ ਜਿਹੜਾ ਹੈਗਾ ਡੋਨਲਡ ਟਰੰਪ ਹੋਰਾਂ ਨੂੰ ਆ ਰਿਹਾ, ਮਤਲਬ ਕਿ ਉੱਥੇ ਕਹਿੰਦੇ ਆ ਕਿ ਬੇਕਸੂਰ ਲੋਕ ਮਾਰੇ ਜਾ ਰਹੇ ਨੇ, ਪਰ ਗਾਜ਼ਾ ਦੇ ਵਿੱਚ ਮਰਨ ਵਾਲੇ ਜਿਹੜੇ ਛੋਟੇ-ਛੋਟੇ ਬੱਚੇ ਨੇ, ਜਿਨ੍ਹਾਂ ਦੀਆਂ ਵੀਡੀਓਜ਼ ਵਾਇਰਲ ਹੁੰਦੀਆਂ ਹੈ, ਟਿਕਟੌਕ ਦੇ ਨਾਲ ਡੋਨਲਡ ਟਰੰਪ ਨੂੰ ਬੜਾ ਪਿਆਰ ਹੈ ਤੇ ਟਿਕਟੌਕ ਭਰੀ ਹੁੰਦੀ ਹੈ। ਗਾਜ਼ਾ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਪਹਿਲਾਂ ਕੀ ਹਾਲਾਤ ਸੀ ਜਦੋਂ ਗਾਜ਼ਾ ਵਾਧਾ ਫੁੱਲਦਾ ਸੀ, ਜਦੋਂ ਠੀਕ ਠਾਕ ਸੀ ਸਭ ਕੁਝ ਉਦੋਂ ਦੇ ਤੇ ਹੁਣ ਦੇ ਹਾਲਾਤ, ਛੋਟੇ-ਛੋਟੇ ਬੱਚੇ ਮਾਰੇ ਜਾ ਰਹੇ ਨੇ। ਉੱਤੋਂ ਕੀ ਕੀਤਾ ਗਿਆ ਕਿ ਉੱਥੇ ਪਹੁੰਚ ਰਹੀ ਫੂਡ ਚੇਨ ਜਿਹੜੀ ਹੈਗੀ, ਫੂਡ ਸਪਲਾਈ ਯੂਐਨ ਵੱਲੋਂ ਜਾਂ ਹੋਰ ਚੈਰਿਟੀਜ਼ ਵੱਲੋਂ, ਉਹਨੂੰ ਵੀ ਰੋਕ ਦਿੱਤਾ ਗਿਆ। ਮਤਲਬ ਕਿ ਹੁਣ ਉੱਥੇ ਭੁੱਖ ਵੀ ਜਿਹੜੀ ਹੈ, ਭੁੱਖਮਰੀ ਵੀ ਫੈਲ ਚੁੱਕੀ ਹੈ ਤੇ ਕਹਿੰਦੇ ਆ ਵੀ ਜੇ ਕੁਝ ਘੰਟਿਆਂ ਦੇ ਵਿੱਚ ਉੱਥੇ ਅੰਨ ਨਹੀਂ ਪਹੁੰਚਦਾ ਤੇ ਹਜ਼ਾਰਾਂ ਲੋਕਾਂ ਦੀ ਹੋਰ ਮੌਤ ਹੋਣ ਦੀ ਸੰਭਾਵਨਾ ਹੈਗੀ ਹੈ। ਸੋ ਇਹ ਇੱਥੋਂ ਫਿਰ ਇਹ ਗੱਲ ਜਿਹੜੀ ਹੈ ਉਹ ਸਾਬਤ ਹੋ ਜਾਂਦੀ ਹੈ ਵੀ ਡੋਨਲਡ ਟਰੰਪ ਹੋਰੀ ਜਿਹੜੇ ਨੇ ਉਹ ਕਿਤੇ ਨਾ ਕਿਤੇ ਵੱਖਵਾਦ ਕਰ ਰਹੇ ਨੇ। ਗਾਜ਼ਾ ਦੇ ਵਿੱਚ ਮਰ ਰਹੇ ਬੇਕਸੂਰ ਬੱਚੇ ਜਾਂ ਬਜ਼ੁਰਗ ਉਹਨਾਂ ਨੂੰ ਲੱਗਦੇ ਨਹੀਂ ਕਿ ਉਹ ਇਨਸਾਨ ਨੇ। ਯੂਕਰੇਨ ਦੇ ਵਿੱਚ ਜਿਹੜੇ ਮਰ ਰਹੇ ਨੇ ਸਿਰਫ ਉਹਨਾਂ ਨੂੰ ਉਹੀ ਇਨਸਾਨ ਲੱਗਦੇ ਆ। ਅਸੀਂ ਇਹ ਨਹੀਂ ਕਹਿੰਦੇ ਕਿ ਯੂਕਰੇਨ ਦੀ ਹਮਾਇਤ ਨਹੀਂ ਕਰਨੀ ਚਾਹੀਦੀ ਜਾਂ ਫਿਰ ਰਸ਼ੀਆ 'ਚ ਮਰ ਰਹੇ ਲੋਕਾਂ ਦੀ ਹਮਾਇਤ ਨਹੀਂ ਕਰਨੀ ਚਾਹੀਦੀ। ਬੇਕਸੂਰ ਕਿਤੇ ਵੀ ਮਰਦਾ ਉਹ ਉਹ ਗਲਤ ਹੈ। ਤੇ ਜੇ ਜੇ ਯੂਕਰੇਨ ਦੇ ਵਿੱਚ ਗਲਤ ਲੱਗ ਰਿਹਾ ਇਹਨਾਂ ਨੂੰ ਵੀ ਹੋ ਰਿਹਾ, ਤੇ ਫਿਰ ਗਾਜ਼ਾ ਵਾਲੇ ਪਾਸੇ ਕਿਉਂ ਨਹੀਂ ਹੋ ਰਿਹਾ ਬਾਈ? ਸੋ ਇਹ ਸਵਾਲ ਹੈਗਾ। ਇੱਥੋਂ ਪਤਾ ਲੱਗਦਾ ਵੀ ਅਮਰੀਕਾ ਵੀ ਕੀ ਕੋਈ ਇਹ ਨਹੀਂ ਹੈ, ਇਹ ਮਤਲਬ ਕਿ ਕੋਈ ਸਿੱਧੇ ਤਰੀਕੇ ਨਾਲ ਚੱਲਦਾ ਨਹੀਂ, ਬਹੁਤ ਕੁਝ ਇਹਦੇ ਪਿੱਛੇ ਵੀ ਹੈਗਾ ਜਿਹਨੂੰ ਉਹ ਲੈ ਕੇ ਚੱਲ ਰਹੇ ਨੇ। ਸੋ ਟਾਰਗੇਟ ਹੁਣ ਰਸ਼ੀਆ ਨੂੰ ਕਿਸ ਤਰੀਕੇ ਨਾਲ ਕੀਤਾ ਜਾਵੇਗਾ ਆਉਂਦੇ ਦਿਨਾਂ ਦੇ ਵਿੱਚ ਦੇਖਣਾ ਹੋਏਗਾ। ਜੀ, ਹੋਰ ਕੋਈ ਸਵਾਲ ਤੁਹਾਡਾ ਹੈ ਤਾਂ ਤੁਸੀਂ ਪੁੱਛ ਸਕਦੇ ਹੋ।
ਅਹ ਜੀ, ਤੁਸੀਂ ਇਸ ਨਾਲ ਹੀ ਗੱਲ ਕਰੀਏ, ਜਿਸ ਤਰੀਕੇ ਨਾਲ ਟਰੰਪ ਗੱਲਬਾਤ ਕਰਦੇ ਨੇ ਕਿ ਉਹ ਉਹਨਾਂ ਦੀ ਪਾਲਿਸੀ ਹੈ ਸਰਕਾਰ ਦੀ ਕਿ ਕਿਵੇਂ ਉਹ ਜਾਂ ਭਾਰਤ ਦੇ ਉਹਨਾਂ ਪਾਕਿਸਤਾਨ ਦੀ ਜੰਗ ਰੁਕਵਾ ਦਿੱਤੀ ਸੀਗੀ। ਇਸ ਦੇ ਨਾਲ ਕਾਫੀ ਵੱਡੇ ਦਾਅਵੇ ਕੀਤੇ ਸੀ ਕਿ ਉਹਨਾਂ ਦੀ ਨਵੀਂ ਸਰਕਾਰ ਆਈ, ਉਹ ਨਵੀਂ ਪਾਲਿਸੀ ਹੈ ਕਿ ਕੋਈ ਵਾਰ ਨਹੀਂ, ਸਿਰਫ ਟ੍ਰੇਡ ਚੱਲੇ। ਤੇ ਹੁਣ ਉਹ ਜਿਵੇਂ ਤੁਸੀਂ ਕਿਹਾ ਕਿ ਹੁਣ ਰਸ਼ੀਆ ਦੇ ਉੱਤੇ ਕੋਈ ਐਕਸ਼ਨ ਲਿਆ ਜਾ ਸਕਦਾ ਹੈ, ਤੁਹਾਨੂੰ ਲੱਗਦਾ ਕਿ ਜੋ ਉਹ ਪਾਲਿਸੀ ਦੁਨੀਆ ਨੂੰ ਦਿਖਾ ਰਹੇ ਨੇ ਟਰੰਪ, ਕਿ ਜਿਸ ਤਰੀਕੇ ਨਾਲ ਉਹ ਦਾਅਵੇ ਕਰਦੇ ਨੇ ਕਿ ਇਹ ਦੁਨੀਆ ਦੇ ਦੇਸ਼ਾਂ ਦੀ ਬੜੀ ਬੜੀਆਂ ਜੰਗਾਂ ਰੁਕਵਾ ਦੇਣਗੇ, ਜਿਵੇਂ ਉਹਨਾਂ ਨੇ ਪਹਿਲਾਂ ਵੀ ਇਲੈਕਸ਼ਨ ਆਹ ਚੋਣਾਂ ਵਿੱਚੋਂ ਜਿੱਥੋਂ ਜਦੋਂ ਇਲੈਕਸ਼ਨ ਤੋਂ ਪਹਿਲਾਂ ਵੀ ਉਹਨੇ ਕਿਹਾ ਸੀਗਾ ਕਿ ਜੇ ਤੀਜੀ ਜੰਗ ਹੋਏਗੀ ਉਹਨੂੰ ਰੁਕਵਾਉਣ ਵਾਲਾ ਸਿਰਫ ਮੈਂ ਹੀ ਹਾਂ। ਤੇ ਹੁਣ ਤੁਹਾਨੂੰ ਲੱਗਦਾ ਕਿ ਕੁਛ ਅਜਿਹਾ ਹਮਲਾ ਜਾਂ ਕੁਛ ਅਜਿਹਾ ਅਟੈਕ ਹੁਣ ਕੁਛ ਉਹ ਰਸ਼ੀਆ ਉੱਤੇ ਕਰਨ ਸੋਚ ਸਕਦੇ ਨੇ? ਜੀ।
ਦੇਖੋ, ਰਸ਼ੀਆ ਦੇ ਨਾਲ ਜਿਹੜੀ ਟ੍ਰੇਡ ਹੈ ਉਹ ਤਾਂ ਪਹਿਲਾਂ ਤੋਂ ਹੀ ਠੱਪ ਹੈ ਨਾ ਅਮਰੀਕਾ ਦੀ, ਤੇ ਅਮਰੀਕਾ ਨੇ ਆਪਣੇ ਐਲਾਈਜ਼ ਜਿਹੜੇ ਮੁਲਕ ਨੇ ਉਹਨਾਂ ਨੂੰ ਵੀ ਇਹ ਗੱਲ ਵਰਜਿਆ ਹੋਇਆ, ਉਹਨਾਂ ਦੇ ਉੱਤੇ ਵੀ ਇਹ ਗੱਲ ਜਿਹੜੀ ਥੋਪੀ ਹੋਈ ਹੈ ਕਿ ਤੁਸੀਂ ਰਸ਼ੀਆ ਦੇ ਨਾਲ ਕਿਸੇ ਤਰੀਕੇ ਦੀ ਵੀ ਟ੍ਰੇਡ ਨਹੀਂ ਕਰਨੀ। ਬੇਸ਼ੱਕ ਇੰਡੀਆ ਨੂੰ ਵੀ ਕਿਹਾ ਹੋਇਆ ਅਮਰੀਕਾ ਨੇ, ਪਰ ਇੰਡੀਆ ਅਮਰੀਕਾ ਦੀ ਇਸ ਗੱਲੋਂ ਬਾਹਰ ਹੋ ਕੇ, ਮਤਲਬ ਕਿ ਇਸ ਕਹੇ ਤੋਂ ਬਾਹਰ ਹੋ ਕੇ ਰਸ਼ੀਆ ਦੇ ਨਾਲ ਜਿਹੜਾ ਤੇਲ ਦਾ ਹੈਗਾ ਜਾਂ ਹੋਰ ਉਹ ਟ੍ਰੇਡ ਕਰਦਾ ਆ ਰਿਹਾ, ਜਿਸ ਤੋਂ ਲੈ ਕੇ ਅਮਰੀਕਾ ਖਫਾ ਵੀ ਹੈਗਾ। ਸਮੇਂ-ਸਮੇਂ ਦੇ ਉੱਤੇ ਡੋਨਲਡ ਟਰੰਪ, ਜੋ ਬਾਈਡਨ ਹੋਰਾਂ ਨੇ ਇਸ ਗੱਲ ਤੇ ਇਤਰਾਜ਼ ਵੀ ਜਤਾਇਆ ਕਿ ਭਾਈ ਇੰਡੀਆ ਵਾਲਿਆਂ ਨੂੰ ਇੱਕ ਪਾਸਾ ਕਰਨਾ ਪੈਣਾ, ਜਾਂ ਸਾਡੇ ਵਾਲੇ ਪਾਸੇ ਖੜ ਜਾਓ ਜਾਂ ਰਸ਼ੀਆ ਵਾਲੇ ਪਾਸੇ। ਪਰ ਫਿਰ ਵੀ ਕਿਤੇ ਨਾ ਕਿਤੇ ਇੰਡੀਆ ਜਿਹੜਾ ਹੈਗਾ ਦੋਨੋਂ ਪਾਸੇ ਖੜਦਾ ਨਜ਼ਰ ਆਇਆ, ਜਿਸ ਨੂੰ ਲੈ ਕੇ ਹੁਣ ਉਹਦੇ ਤੁਸੀਂ ਨਤੀਜੇ ਵੀ ਦੇਖੋ ਕਿ ਅੱਜ ਜਦੋਂ ਪਾਕਿਸਤਾਨ ਦੇ ਨਾਲ ਜੰਗ ਲੱਗਦੀ ਹੈ, ਦੋ ਤਿੰਨ ਦਿਨ ਜੰਗ ਚੱਲੀ ਹੈ, ਉਹਦੇ ਉੱਤੇ ਰਸ਼ੀਆ ਦਾ ਇੱਕ ਵੀ ਬਿਆਨ ਨਹੀਂ ਆਇਆ, ਕੋਈ ਉਹਨਾਂ ਦੀ ਸਟੇਟਮੈਂਟ, ਕੋਈ ਟਵੀਟ ਨਹੀਂ ਉਹਨਾਂ ਵੱਲੋਂ ਕੀਤਾ ਗਿਆ ਆਫੀਸ਼ੀਅਲੀ ਉਹਨਾਂ ਦੇ ਕਿਸੇ ਡਿਪਾਰਟਮੈਂਟ ਵੱਲੋਂ। ਸੋ ਇਹ ਇੱਥੋਂ ਇਹ ਪਤਾ ਲੱਗਦਾ ਵੀ ਇੱਕ ਪਾਸੇ ਹੁਣ ਇੰਡੀਆ ਜਿਹੜਾ ਹੈਗਾ ਦੋਨਾਂ ਧਿਰਾਂ ਨੂੰ ਖੁਸ਼ ਰੱਖਣਾ ਚਾਹੁੰਦਾ ਸੀ, ਅਮਰੀਕਾ ਵੀ ਨਾਰਾਜ਼ ਕਰ ਲਿਆ, ਦੂਸਰੇ ਪਾਸੇ ਰਸ਼ੀਆ ਵੀ ਨਾਰਾਜ਼ ਹੋਇਆ ਨਜ਼ਰ ਆਉਂਦਾ ਹੈ। ਤੇ ਜੇ ਕਿਤੇ ਆਉਂਦੇ ਸਮੇਂ ਦੇ ਵਿੱਚ ਕੋਈ ਭਾਰਤ ਪਾਕ ਦੀ ਜੰਗ ਵੱਧਦੀ ਵੀ ਹੈ ਤਾਂ ਫਿਰ ਤੁਸੀਂ ਦੇਖ ਲਓ ਵੀ ਕੀ ਬਣੇਗਾ। ਜਿਹੜੀ ਜਿਹੜੀ ਕੰਟਰੀ ਰਸ਼ੀਆ ਵੱਲੋਂ ਇੱਕ ਵੀ ਟਵੀਟ ਜਾਂ ਫਿਰ ਕੋਈ ਅਫੀਸ਼ੀਅਲ ਸਟੇਟਮੈਂਟ ਹੀ ਨਹੀਂ ਆਈ ਸਿੰਪਥੀ ਲਈ ਕਿ ਭਾਈ ਆਹ ਕੰਮ ਜਿਹੜਾ ਹੈਗਾ ਇਹਦੇ ਵਿੱਚ ਅਸੀਂ ਤੁਹਾਡੇ ਨਾਲ ਖੜੇ ਹਾਂ, ਕੋਈ ਵੀ ਹੈਲਪ ਦੀ ਲੋੜ ਹੋਈ, ਕਿਉਂਕਿ ਚਾਈਨਾ ਨੇ ਤਾਂ ਨੰਗੇ ਧਾੜੇ ਗੱਲ ਕਹਿ ਦਿੱਤੀ ਹੈ ਕਿ ਅਸੀਂ ਪਾਕਿਸਤਾਨ ਦੇ ਨਾਲ ਖੜੇ ਹਾਂ, ਤੇ ਫਿਰ ਰਸ਼ੀਆ ਜਿਹੜਾ ਮਿੱਤਰ ਸਮਝਿਆ ਜਾਂਦਾ ਹੈ ਭਾਰਤ ਦਾ, ਤੇ ਉਹ ਉਹਦੀ ਇੱਕ ਵੀ ਸਟੇਟਮੈਂਟ ਨਾ ਆਉਣਾ ਇਹ ਕਿਤੇ ਨਾ ਕਿਤੇ ਸਵਾਲ ਪੈਦਾ ਕਰਦਾ ਕਿ ਫਿਊਚਰ ਦੇ ਵਿੱਚ ਜੇਕਰ ਕੋਈ ਕਲੇਸ਼ ਵੱਧਦਾ ਤਾਂ ਰਸ਼ੀਆ ਵੱਲੋਂ ਤਾਂ ਫਿਰ ਹੱਥ ਖੜੇ ਹੀ ਲਾਓ। ਸੋ ਦੂਸਰੀ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਡੋਨਲਡ ਟਰੰਪ ਹੋਰਾਂ ਨੇ ਕਿਹਾ ਕਿ ਉਹ ਟ੍ਰੇਡ ਵਾਲੇ ਪਾਸੇ ਨੂੰ ਜ਼ਿਆਦਾ ਜਾਣਗੇ, ਜੰਗਾਂ ਜਿੱਥੇ ਜਿੱਥੇ ਵੀ ਲੱਗੀਆਂ ਹੋਈਆਂ ਉਹਨਾਂ ਨੂੰ ਰੁਕਵਾਉਣਗੇ। ਸੋ ਮੇਰੇ ਖਿਆਲ ਦੇ ਨਾਲ ਡੋਨਲਡ ਟਰੰਪ ਹੋਰਾਂ ਨੇ ਜਿਹੜੀ ਆਪਣੀ ਇੱਕ ਤਰ੍ਹਾਂ ਦੀ ਕਹਿ ਲਈਏ ਵੀ ਕੋਸ਼ਿਸ਼ ਕਰਨੀ ਸੀ ਉਹ ਕਰ ਲਈ ਹੈ। ਉਹਨਾਂ ਵੱਲੋਂ ਸਾਊਦੀ ਅਰਬ ਦੇ ਵਿੱਚ ਇੱਕ ਮੀਟਿੰਗ ਬਿਠਾਈ ਗਈ ਸੀ, ਜਿਹਦੇ ਵਿੱਚ ਜਿਹੜੇ ਨੇ ਜ਼ੈਲੈਂਸਕੀ ਗੈਰ ਹਾਜ਼ਰ ਸੀ, ਮਤਲਬ ਕਿ ਜ਼ੈਲੈਂਸਕੀ ਦੀ ਗੈਰ ਹਾਜ਼ਰੀ ਦੇ ਵਿੱਚ ਪੁਤੀਨ ਜਾਂ ਫਿਰ ਉਹਨਾਂ ਦੇ ਅਧਿਕਾਰੀਆਂ ਦੇ ਨਾਲ ਅਮਰੀਕਾ ਮੀਟਿੰਗ ਕਰਦਾ ਕਿ ਜੰਗਬੰਦੀ ਕਰੀਏ ਜਾਂ ਹੋਰ ਗੱਲਾਂ ਦੇ ਉੱਤੇ ਹੁੰਦੀ ਹੈ, ਜਿਹਦੇ ਉੱਤੇ ਜ਼ੈਲੈਂਸਕੀ ਜਿਹੜੇ ਯੂਕਰੇਨ ਦੇ ਰਾਸ਼ਟਰਪਤੀ ਨੇ ਉਹਨਾਂ ਨੇ ਇਤਰਾਜ਼ ਵੀ ਜਤਾਇਆ ਕਿ ਭਾਈ ਗੱਲ ਤਾਂ ਸਾਡੀ ਹੋ ਰਹੀ ਹੈ ਤੇ ਤੁਸੀਂ ਸਾਨੂੰ ਵਿੱਚ ਸੱਦਿਆ ਹੀ ਨਹੀਂ। ਪਰ ਉਹ ਇੱਕ ਕੋਸ਼ਿਸ਼ ਸੀ ਅਮਰੀਕਾ ਵੱਲੋਂ, ਜਿਸ ਤਰੀਕੇ ਦੇ ਨਾਲ ਭਾਰਤ ਪਾਕਿਸਤਾਨ ਦੀ ਜੰਗ ਰੋਕਣ ਦਾ ਦਾਅਵਾ ਕਰਦੇ ਨੇ ਡੋਨਲਡ ਟਰੰਪ, ਸ਼ਾਇਦ ਉਹ ਮੀਟਿੰਗ ਤੋਂ ਬਾਅਦ ਇਸ ਤਰ੍ਹਾਂ ਦੀ ਪੋਸਟ ਪਾ ਕੇ ਜਾਂ ਇਸ ਤਰ੍ਹਾਂ ਦਾ ਟਵੀਟ ਕਰਕੇ ਡੋਨਲਡ ਟਰੰਪ ਹੋਰੀ ਕਹਿੰਦੇ ਵੀ ਅਸੀਂ ਜੰਗਬੰਦੀ ਕਰਵਾ ਦਿੱਤੀ ਹੈ। ਸੋ ਉਹ ਗੱਲ ਬਣੀ ਨਹੀਂ। ਉਸ ਤੋਂ ਬਾਅਦ ਹੁਣ ਜਿਹੜੀ ਦੋ ਕੁ ਹਫ਼ਤੇ ਪਹਿਲਾਂ ਦੀ ਇੱਕ ਨਿਊਜ਼ ਚੱਲ ਰਹੀ ਸੀ ਕਿ ਇੱਕ ਫੇਰ ਮੀਟਿੰਗ ਸੱਦੀ ਗਈ ਹੈ ਜਿਹਦੇ ਵਿੱਚ ਰਸ਼ੀਆ, ਯੂਕਰੇਨ, ਅਮਰੀਕਾ ਜਿਹੜਾ ਉਹ ਹਾਜ਼ਰ ਹੋਏਗਾ, ਡੋਨਲਡ ਟਰੰਪ ਹਾਜ਼ਰ ਰਹਿਣਗੇ। ਸੋ ਉਹ ਬਾਅਦ ਚ ਪਤਾ ਲੱਗਦਾ ਵੀ ਉਹਦੇ ਵਿੱਚ ਪੁਤੀਨ ਨੇ ਵੀ ਗੈਰ ਹਾਜ਼ਰੀ ਆਪਣੀ ਰੱਖੀ, ਬਰਕਰਾਰ ਰੱਖੀ, ਉਹਨਾਂ ਨੇ ਆਉਣ ਤੋਂ ਨਾ ਕਰ ਦਿੱਤੀ ਹੈ। ਫਿਰ ਡੋਨਲਡ ਟਰੰਪ ਹੋਰੀ ਵੀ ਜਿਹੜੇ ਨੇ ਉਹਦੇ ਵਿੱਚ ਨਹੀਂ ਪਹੁੰਚਦੇ, ਤੇ ਫਿਰ ਯੂਕਰੇਨ ਇਕੱਲਾ ਕੀ ਕਰਦਾ। ਸੋ ਇੱਥੋਂ ਪਤਾ ਲੱਗਦਾ ਵੀ ਜੰਗਬੰਦੀ ਹੋਣੀ ਨਹੀਂ, ਇਹ ਇਹ ਵੱਧ ਰਿਹਾ ਕੰਮ, ਮਤਲਬ ਕਿ ਉਹ ਚਾਹੁੰਦੇ ਨਹੀਂ ਮੁਲਕ ਕਿ ਜੰਗਬੰਦੀ ਹੋਣ, ਜਾਂ ਫਿਰ ਅਮਰੀਕਾ ਹੀ ਨਾ ਚਾਹੁੰਦਾ ਹੋਵੇ, ਆਪਾਂ ਇਸ ਤਰੀਕੇ ਨਾਲ ਵੀ ਲੈ ਸਕਦੇ ਹਾਂ। ਸੋ ਜਿੱਥੇ ਤਾਂ ਅਮਰੀਕਾ ਨੂੰ ਜੰਗ ਕਰਵਾ ਕੇ ਫਾਇਦਾ ਹੁੰਦਾ, ਉੱਥੇ ਉਹ ਜੰਗ ਕਰਵਾਉਂਦਾ, ਜਿੱਥੇ ਟ੍ਰੇਡ ਦੀ ਗੱਲ ਚੱਲਦੀ ਹੈ, ਜਿੱਥੇ ਉਹਨਾਂ ਨੂੰ ਪਤਾ ਵੀ ਇੱਥੇ ਟ੍ਰੇਡ ਦੇ ਨਾਲ ਸਰਨਾ, ਉੱਥੇ ਫਿਰ ਟ੍ਰੇਡ ਹੁੰਦੀ ਹੈ। ਸੋ ਇਹ ਪਾਲਿਸੀਆਂ ਜਿਹੜੀਆਂ ਹੈਗੀਆਂ ਜਾਂ ਫਿਰ ਕਹੀਏ ਵੀ ਕਿਸ ਤਰੀਕੇ ਦੇ ਨਾਲ ਅਮਰੀਕਾ ਕੰਮ ਕਰ ਰਿਹਾ, ਸੋ ਇਹ ਹੁਣ ਮਤਲਬ ਕਿ ਆਮ ਲੋਕ ਜਿਹੜੇ ਨੇ ਉਹ ਸਮਝਣ ਲੱਗ ਪਏ ਇਹਨਾਂ ਗੱਲਾਂ ਨੂੰ ਜੀ।
ਜੀ ਜੀ ਦੱਸੋ ਤੁਹਾਨੂੰ ਸਾਨੂੰ ਜੁੜਨ ਦੇ ਲਈ। ਤੁਸੀਂ ਅਕਸਰ ਹੀ ਜੀਓਪੋਲਿਟਿਕਸ ਦੇ ਸਬਜੈਕਟ ਉੱਤੇ ਆਪਣੀ ਜੋ ਵਿਚਾਰ ਨੇ ਸਾਡੇ ਦਰਸ਼ਕਾਂ ਅੱਗੇ ਰੱਖਦੇ ਹੋ, ਫਿਰ ਤੁਹਾਨੂੰ ਜੁੜਨ ਦੇ ਲਈ ਜੀ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬੇਨਤੀ ਕਰਦੇ ਹਾਂ ਕਿ ਸਾਡਾ ਇੱਕ YouTube ਦੇ ਉੱਤੇ ਨਵਾਂ ਚੈਨਲ ਜਿਹੜਾ ਅਸੀਂ ਹੁਣੇ-ਹੁਣੇ ਤਾਜ਼ਾ-ਤਾਜ਼ਾ ਬਣਾਇਆ, ਸੋ ਉਹਨੂੰ ਤੁਸੀਂ ਜ਼ਰੂਰ ਸਾਰਿਆਂ ਨੇ ਜਾ ਕੇ ਸਬਸਕ੍ਰਾਈਬ ਕਰਨਾ ਹੈ। ਅਸੀਂ ਇਸ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਉਸ ਦਾ ਲਿੰਕ ਵੀ ਜਿਹੜਾ ਹੈਗਾ ਉਹ ਪਾ ਦਿਆਂਗੇ। Pride Punjab news ਇਹ ਨਾਮ ਹੈਗਾ, ਸਰਚ ਕਰਕੇ ਵੀ ਤੁਸੀਂ ਇਹਨੂੰ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ ਜੀ।